Hi guys, good morning. ਸਵੇਰ ਦਾ ਸਮਾਂ ਹੈ, ਮੈਂ ਉੱਠਿਆ ਤਾਂ ਬਾਈ ਬਾਹਰ ਦੇਖੋ, ਬਾਰਿਸ਼ ਲੱਗੇ ਸਵੇਰ ਦਾ, ਬੱਦਲ ਹੋਇਆ ਵਾ ਤਾ ਕੱਲ੍ਹ ਦਾ, ਸਵੇਰ ਦਾ ਮੀਂਹ ਪੈਣ ਲੱਗਿਆ ਹੋਇਆ ਬਾਈ। ਜਦ ਮੈਂ ਉੱਠ ਕੇ ਦੇਖਿਆ ਬਾਹਰ ਮੀਂਹ ਪੈ ਰਿਹਾ ਤੇ ਬਹੁਤ ਆ। ਦੇਖੋ, ਮੈਂ ਗੱਡੀ ਦੇਖੀ ਆਪਣੀ, ਓਹੋ, ਗੱਡੀ 'ਤੇ ਫੇਰ ਪੱਤੇ ਗਿਰ ਗਏ। ਚੱਲ ਕੋਈ ਨਾ, ਮੀਂਹ ਬਹੁਤ ਜ਼ੋਰ ਨਾਲ ਪੈ ਰਿਹਾ ਦੇਖੋ। ਬਰਸਾਤ ਦਾ ਮੌਸਮ ਆ, ਦੇਖੋ ਹਵਾ ਵੀ ਚੱਲ ਪਈ।